ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ ਜਦੋਂ ਇਹ ਉਹਨਾਂ ਦੇ ਬਖੀਏ ਢੇੜਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਤਾਂ ਉਹਦੀ ਆਵਾਜ਼ ਦਮਾਉਣ ਵਾਸਤੇ ਅੱਜ ਡਿਸਪਰਪੋਰਸ਼ਨੇਟ ਐਸਿਡ ਯਾਨੀ ਕਿ ਬਾਦੂ ਜਾਇਦਾਦ ਦਾ ਪਰਚਾ ਦਿੱਤਾ ਹੈ ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ ਇੱਥੇ ਹੀ ਬਸ ਨਹੀਂ ਹੈ ਫੇਰ ਉਹਦੀ ਵਾਈਫ ਦੇਖੋ ਧੀਆ ਭੈਣਾ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਕਿਸੇ ਦੇ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ ਉਹਦੀ ਬੇਇੱਜ਼ਤੀ ਕਰਨਾ ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਇਹ ਇਕੱਲਾ ਓਸੀ ਤੇ ਨਹੀਂ ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਆ ਹੁਣ ਅੱਜ ਸਾਨੂੰ ਇਹ ਵੀ ਖਸਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਹੋ ਸਕਦਾ ਅੱਗੇ ਵੀ ਤੁਰਨ ਮੇਰੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਆ ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ ਪੰਜਾਬੀਅਤ ਦੀ ਗੱਲ ਕਰਦਾ ਉਸਤੇ ਪਰਚਾ ਦਿੰਦੇ ਆ ਇਹ ਜਿਹੜਾ ਕੇਜਰੀਵਾਲ ਹੈ ਇਹ ਅਸਲ ਮੈਨਾਂ ਵਿੱਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਦਾ ਕੰਮ ਚਲਾ ਰਿਹਾ ਜ ਜ ਹੁਣ ਕਹਿੰਦੇ ਇਹ ਯੁੱਧ ਨਸ਼ੇ ਦੇ ਵਿਰੁੱਧ ਹੈ ਜਦੋਂ ਇਹਨਾਂ ਦਾ ਮਜੀਠੀਆ ਨੇ ਇਹਨਾਂ ਤੇ ਖਿਲਾਫ ਕੇਸ ਪਾਇਆ ਆਹੀ ਕੇਜਰੀਵਾਲ ਕੋਰਟ ਵਿੱਚ ਜਾ ਕੇ ਮਜੀਠੀਆ ਤੋਂ ਮਾਫੀ ਮੰਗ ਕੇ ਆਇਆ ਫਿਰ ਕਿਹੜਾ ਯੁੱਧ ਇਹਨਾਂ ਦੇ ਨਸ਼ੇ ਦੇ ਵਿਰੁੱਧ ਹੈ ਇਹ ਸਾਰਾ ਕੁਝ ਰਾਜਨੀਤਿਕ ਤੌਰ ਤੇ ਪੰਜਾਬ ਦੀ ਉੱਭਰ ਰਹੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ ਇਹ ਇੱਕ ਵਿਉਂਤਬੰਦ ਤਰੀਕੇ ਦੇ ਨਾਲ ਪਹਿਲਾਂ ਇਹ ਆਪਣੇ ਬੰਦੇ ਤੇ ਪਰਚਾ ਦਿੰਦੇ ਆ ਤੇ ਬਾਅਦ ਵਿੱਚ ਉਹ ਆਪਣੇ ਬੰਦੇ ਨੂੰ ਤਾਂ ਮੀਟਿੰਗਾਂ ਵਿੱਚ ਹੀ ਬਿਠਾ ਲੈਂਦੇ ਤੇ ਉਹਦੇ ਪਰਚੇ ਵੀ ਖਾਰਜ ਕਰ ਦਿੰਦੇ ਲੇਕਿਨ ਅਸਲ ਦੇ ਵਿੱਚ ਇਹਨਾਂ ਨੇ ਆਪੋਜੀਸ਼ਨ ਬੰਦਿਆਂ ਨੂੰ ਡੰਗਣਾ ਹੁੰਦਾ ਉਹਨਾਂ ਤੇ ਪਰਚਾ ਦੇ ਲੈਣਾ ਹੁੰਦਾ ਉਹਨਾਂ ਉਹਨਾਂ ਨੂੰ ਬਦਨਾਮ ਕਰਨਾ ਹੁੰਦਾ